ਓ ਖੜ ਜਾ ਚਾਚਾ ਵੇ, ਜਾ ਯਾਰ ਜਾ ਪਰੇ ਲੈ ਕੇ ਜਾਣਾ ਕੰਪਿਊਟਰ ਕਰਾ ਦੇ। ਓ ਚਾਚਾ ਵੇ,
ਓਏ ਹਾਂ, ਆਏ ਖੜ ਗਿਆ ਪ੍ਰਾਹੁਣਾ ਬਣ ਕੇ ਅੱਗੇ।
ਜਾ ਯਾਰ ਤੂੰ, ਓ ਜਾ ਯਾਰ ਤੂੰ ਜਾ ਪਰੇ।
ਉਹ ਕੀ ਹੋ ਗਿਆ,
ਹਾਂ ਬੰਦ ਕਰ ਇਹਨੂੰ।
ਕੀ ਹੋ ਗਿਆ?
ਹੋਣਾ ਕੀ ਟੱਟੂ ਆ ਯਾਰ ਚਾਚਾ, ਤੈਨੂੰ ਤਾਂ ਕਿਸੇ ਦੀ ਮੈਂ ਤੈਨੂੰ ਦੱਸਾਂ ਨਾ, ਉਹ ਗੱਲ ਆ ਵੀ ਚਾਚਾ ਚਾਚਾ ਬਸ ਯਾਰ ਚਾਚਾ ਯਾਰ, ਉਹ ਜਾ ਯਾਰ, ਉਹ ਤੂੰ ਜਾ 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 ਬੜਾ ਯਾਰ ਚਾਚਾ ਜਾ।
ਓਏ ਓ ਯਾਰ ਤੂੰ ਗੱਲ,
ਉਹ ਯਾਰ ਤੂੰ ਉੱਤੇ ਬੈਠ, ਤੂੰ ਥੱਲੇ ਉੱਤੇ, ਤੂੰ ਉੱਤੇ ਹੀ ਚੜਿਆ ਆਉਣਾ।
ਉਹ ਤੂੰ ਗੱਲ ਤਾਂ ਦੱਸ ਦੇ ਕੀ ਐ, ਤੂੰ ਗੱਲ ਦੱਸ ਦੇ।
ਉਹ ਯਾਰ ਗੱਲ ਤੂੰ ਉੱਤੇ ਬੈਠ, ਉੱਤੇ ਬੈਠ। ਉਹ ਯਾਰ ਤੂੰ ਉੱਤੇ ਬੈਠ, ਗੱਲ ਕੀ ਦੱਸਾਂ ਟੱਟੂ ਤੈਨੂੰ ਤਾਂ ਯਾਰ ਮੇਰੀ ਉਹ ਤੂੰ ਕਹਿ ਦਿੰਦਾ ਵੀ ਕਰਨੈਲ ਪੁੱਤ ਵੀ ਆਪਾਂ ਦੋ ਜਜ਼ਮ ਇੱਕ ਜਾਨ, ਜਾਨ ਆਪਾਂ ਟੱਟੂ ਦੀ ਰਹਿ ਤਾਂ ਕਿਸੇ ਦੀ ਲੈਂਦਾ ਹੀ ਨਹੀਂ ਤੂੰ।
ਮੈਂ ਗੱਲ ਕੀ ਐ ਦੱਸ। ਹਾਂ, ਕੀ ਨਹੀਂ ਰਾਇ ਲੈਂਦਾ ਹੁਣ? ਤੂੰ ਖੇਤ ਨਹੀਂ ਮਰਦਾ, ਮੈਂ ਕੰਮ ਕਰਾਈ ਨਾ, ਕੀ ਰਾਇ ਲਵਾਂ ਤੇਰੀ?
ਕਿਹੜਾ ਅੱਛਾ ਘਰੇ ਚਾਚੀ ਕਹਿੰਦੀ ਧਾਰਾਂ ਕੱਢ ਦੇ, ਪੱਠੇ ਪਾ ਦੇ, ਪਸ਼ੂ ਨਿਭਾ ਦੇ, ਉੱਥੋਂ ਜਾਨ ਸੁੱਟੂ ਫੇਰ ਹੀ ਖੇਤ ਆਊ।
ਹੁਣ ਆ ਉੱਚਾ ਇਸ ਤੋਂ ਉੱਚੀ ਆ ਦੌੜੀ, ਹੁਣ ਇਹ ਚੱਕਣੀ ਨਹੀਂ ਦੱਸ।
ਆ ਜਿਹੜਾ ਤੂੰ ਲਈ ਫਿਰਦਾ ਨਾ ਕੰਪਿਊਟਰ ਕੰਪਿਊਟਰ, ਇਹ ਤਾਂ ਚਾਚਾ ਫੁੱਦੂ ਚੀਜ਼ਾਂ। ਉਰੇ ਆ, ਉਰੇ ਗੱਲ ਆਉਣਾ ਕੇ ਗੱਲ ਸੁਣ ਚਾਚਾ, ਜਿਹੜਾ ਤੂੰ ਆਹਾ ਲਾਈ ਫਿਰਦਾ ਆਹਾ ਇਹ ਕੰਪਿਊਟਰ ਕਰਾ, ਇਹ ਤਾਂ ਫੁੱਦੂ ਚੀਜ਼ਾਂ ਚਾਚਾ।
ਉਹ ਕੀ ਹੋਇਆ ਯਾਰ? ਓਏ ਮੇਰਾ ਸਾਲਾ, ਮੇਰਾ ਨਵੀਂ ਟੈਕਨੋਲੋਜੀ ਆ ਇਹ ਤਾਂ, ਇੰਨਾ ਨਾ ਬਾਲ ਜਿੰਨਾ ਵੀ ਨਹੀਂ ਫਰਕ ਛੱਡਦਾ ਐ ਬਣਾਉਣ ਦਾ ਮੇਰਾ ਐ ਥੋੜੀ ਆ ਵੀ ਕਿਤੇ ਟਿੱਪ ਬਣਦੀ ਵੱਧ ਖੜ ਜੂ।
ਓਏ ਚਾ ਚਾਚਾ ਫਿਰ ਤੂੰ ਡੋਲੂ ਕਰਾ ਨਹੀਂ ਦੇਖਿਆ? ਜੇ ਤੂੰ ਕਦੇ ਡੋਲੂ ਕਰਾ ਦੀਆਂ ਤਾਰੀਫਾਂ ਸੁਣ ਲੈ, ਜਾਂ ਜਿਹੜੇ ਕਰਨੈਲ ਨੇ ਡੋਲੂ ਕਰਾ ਲਾ ਤੇ ਅੱਜ ਤੱਕ ਇੱਕ ਇੰਚੀ ਪਾਣੀ ਦਾ ਫਰਕ ਨਹੀਂ ਪਿਆ ਚਾਚਾ।
ਓਏ ਤੂੰ ਬਹਿ ਜਾ, ਮੈਂ ਤੈਨੂੰ ਬੰਦਿਆਂ ਵਾਂਗ ਇੱਕ ਗੱਲ ਦੱਸਤੀ, ਪਕਾਈ ਨਾ ਮਾਰ, ਚੁੱਪ ਕਰਕੇ ਕਰਾਹ ਲਵਾਈ ਜਾਂਦਾ ਮੈਂ, ਲਵਾ ਲੈਣ ਦੇ ਵਿੱਚ ਆ ਕੇ ਹਰੇਕ ਗੱਲ ਟੰਗ ਡਾਉਣਾ ਯਾਰ।
ਹੈਂ ਹਾਂ ਹਾਂ ਚਾਚਾ ਗੱਲ ਤਾਂ ਗੱਲ ਸੁਣ ਲੈ, ਮੇਰੀ ਗਾਰੰਟੀ ਆ, ਜਾਂ ਤਾਂ ਡੋਲੂ ਕਰਾ ਨਾ ਸਾਰਾ ਕੰਮ ਕਰ ਲੈ, ਜਾਂ ਫਿਰ ਮੇਰਾ ਹਿਸਾਬ ਜਿਹਾ ਕਰ ਮੈਂ ਜਾਵਾਂ। ਮੇਰਾ ਨਵੇੜ ਦੇ ਚਾਚਾ, ਰਸਤੇ ਤੋੜ ਦੇ, ਤੋੜ ਦੇ ਰਸਤੇ, ਜਾਂ ਫਿਰ ਇੱਥੇ ਡੋਲੂ ਕਰਾ ਲੱਗੂ।
ਮੈਂ ਇਹਨੂੰ ਹਜ਼ਾਰ ਰੁਪਇਆ ਘੰਟੇ ਦਾ ਕਾਹਦੇ ਖਾਤਰ?
ਹਜ਼ਾਰ ਹਜ਼ਾਰ ਰੁਪਈਆ। ਓਏ
ਓਏ ਮੇਰਾ ਸਾਲਾ ਐ ਤਾਂ ਦੇਖ ਲੈ, ਅਗਲੇ ਦਾ ਸੰਦ ਪੰਜ ਛੇ ਲੱਖ ਦਾ ਤਾਂ ਕਰਾਈ ਐ, ਦਸ ਲੱਖ ਦਾ ਟਰੈਕਟਰ।
ਓਏ ਤੇਰਾ ਚਾਚਾ ਬਹਿ ਜਾਏ ਬੇੜਾ ਚਾਚਾ, ਮੈਂ ਤਾਂ ਸੌ ਰੁਪਈਆ ਮੰਗ ਲਾ ਤੇਰੇ ਨਾਗ ਲੜ ਜਾਂਦਾ। ਜਦੋਂ ਮੈਂ ਹੱਥ ਨੇ ਕਹਿੰਦਾ ਚਾਚਾ ਮੋਟਾ ਸੰਤਰਾ ਪੀਣ ਨੂੰ ਆਫਟਰ ਆਲ ਸੌ ਦੇ ਦੇ, ਉਹਦੇ ਤੇ ਤੂੰ ਪਿਆ ਟੁੱਟਦਾ, ਸਾਡੇ ਕੋਲੇ ਪੈਸੇ ਹੈ ਨਹੀਂ।
ਉਹ ਕੰਜਰ ਦਿਆ ਵਾਹਣ ਵੀ ਤਾਂ ਸੰਵਰ ਰਿਹਾ।
ਇਹਨੂੰ ਹਜ਼ਾਰ ਦੇ ਰਹੇ ਹੈ, ਆਪਣੇ ਵਾਲਾ ਨਾਟ ਗਿਆਰਾਂ ਪਾ ਲੈ, ਉਹਦੇ ਮਗਰ ਮੈਂ ਡੋਲੂ ਕਰਾ ਪਾ ਲਿਆਉਣਾ।
ਹਾਂ ਡੋ
ਬਾਹਲੀ ਗੱਲ ਆ, ਮੈਂ ਚਾਚੇ ਕਹਿਣਾ ਲਿਆਉਣਾ, ਟਰੈਕਟਰ ਵੀ ਉਹਨਾਂ ਨਾਲ ਹੱਕ ਲਿਆਉਣਾ, ਬਾਹਲੀ ਗੱਲ ਹੈ।
ਉਹ ਡੋਲੂ ਕਰਾ ਕਿਹਦੇ ਕੋਲੇ ਅੱਜ ਕੱਲ?
ਓਏ ਹਾਈ ਗਿਆ, ਗੱਲ ਤਾਂ ਸੁਣ ਲੈ, ਤਿੰਨ ਸੌ ਦਾ ਤੇਲ ਖਾਊ, ਦੋ ਸੌ ਰੁਪਈਆ ਮੇਰਾ ਲਾ ਲਾ, ਪੰਜ ਸੌ ਰੁਪਈਆ ਦੇ ਵਿੱਚ ਮੈਂ ਥਾਲੀ ਵਰਗੀ ਬਣਾ ਦੂੰ।
ਕਿਹਦੇ ਕੋਲੇ?
ਹੈਮਤਪੁਰੇ ਵਾਲਾ ਡੋਲੂ ਕਰਾਹ ਮਗਰ ਪਾ ਲੈਨੇ ਆ, ਟਰੈਕਟਰ ਆਪਣੇ ਵਾਲਾ ਹੈਗਾ ਜਾਂ ਨੱਥੂ ਵਾਲਾ ਪਾ ਲਿਆਉਣੇ
ਓਏ ਮੈਂ ਤੈਨੂੰ ਕਹਿ ਲਿਆ ਇੱਕ ਗੱਲ ਬੰਦੇ ਵਾਂਗੂ ਦੱਸ ਤੂੰ, ਠੀਕ ਹੈ?
ਹੈਂ।
ਚੁੱਪ ਕਰਕੇ ਕਰਾ, ਮੈਨੂੰ ਲਾ ਲੈਣ ਦੇ, ਜਾਂ ਤਵੀਆਂ ਦਾ ਗੇੜਾ ਲਾਉਣਾ ਲਾ ਲਾ, ਰਹਿਣ ਦੇ
ਪੈਸੇ ਬਚਾ ਲਾ, ਮੈਂ ਤੇਰਾ ਮਾਰਾ ਕਹਿੰਦਾ, ਮੈਨੂੰ ਕੀ ਪਤਾ ਕਹਿਣ ਕੋਈ ਲਾਗੀਆਂ ਨੇ ਲਾਗ ਲੈਣਾ, ਭਾਵੇਂ ਜਾਂਦੀ ਰੰਡੀ ਹੋ ਜੇ, ਪਰ ਚਾਚਾ ਜਨਮ ਜਨਮ ਕਾ ਸਾਥ ਹੈ, ਸਾਰੀ ਉਮਰ ਇਕੱਠਿਆਂ ਨੇ ਕੱਢੀ, ਆਫਟਰ ਆਲ ਅਗਲੀ ਵੀ ਖਾਰੀ ਇਕੱਠਿਆਂ ਨੇ ਕੱਢਣੀ ਹੈ। ਪੰਜ ਸੌ ਰੁਪਈਆ ਬਚਦਾ ਘੰਟੇ ਦਾ, ਮਗਰ ਤੂੰ ਲਾ ਲਾ ਅੱਠ ਪੰਜ ਚਾਲੀ, ਚਾਰ ਹਜ਼ਾਰ ਰੁਪਈਆ ਸ਼ੇਵ ਕਰਕੇ ਦੇ ਰਿਹਾ ਤੈਨੂੰ ਮੈਂ। ਮੈਂ ਤੇਰਾ ਮਾੜਾ ਕਰ ਜਾ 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 ਯਾਰ ਕੇ ਮਰਦਾ ਮਾੜੀ ਖੱਪੜ ਵਾਲੇ।
ਨਾ ਫਿਰ ਤੂੰ ਕਰ ਦੇਂਗਾ ਪੱਧਰ? ਹੋਰ ਫਿਰ
ਮੈਂ ਤਾਂ ਮਸ਼ਹੂਰ ਹੀ ਵਾਲਾ ਹੈ।
ਕੀ ਉਸ?
ਹੈਮਤਪੁਰੇ ਵਾਲਾ ਡੋਲੂ ਕਰਾਹ ਤੇ ਕੋਟ ਦੁੰਨੇ ਵਾਲਾ ਭਾਨਾ ਕੈਲਾ, ਭਾਨਾ ਚਾਚਾ ਤੇ ਕੈਲਾ, ਅਸੀਂ ਤਾਂ ਬਾਹਲੇ ਪਿੱਡਿਆਂ ਵਿੱਚ ਬੇਕਰ ਕਰ ਰਹੇ ਤੇ ਚਾਚਾ।
ਹਾਂ ਮੇਰੀ ਗੱਲ ਸੁਣ ਲੈ ਇੱਕ ਮਿੰਟ, ਕਰ ਲੈ ਬੰਦਿਆਂ ਵਾਂਗੂ।
ਹੂੰ
ਇਹ ਐ ਦੇਖ ਲੈ, ਲੰਬਾਈ ਤਿੰਨ ਕਿੱਲਿਆਂ ਦੀ ਹੈ, ਆਪਣਾ ਪੰਜ ਕਿੱਲਿਆਂ ਦਾ ਟੱਕ ਹੈ ਇਹ, ਇੱਕ ਨੱਕੇ ਰਾਮ ਦਾ ਕਰਨਾ ਮੈਂ।
ਚਾਚਾ ਚਾਚਾ ਲੈ ਹੁਣ ਗੱਲ ਕਰਨ ਲੱਗੇ ਤੇਰੇ ਗੱਲ ਤੇਰੇ ਸਾਹਮਣੇ ਛਿੱਟਣ ਲੱਗਿਆ, ਹੁਣ ਛੋੜ ਲੈ, ਚਾਹੇ ਭਾਖੜਾ ਡੈਮ ਟੁੱਟ ਜੇ ਚਾਚਾ, ਜਦੋਂ ਤੇਰੇ ਪੁੱਤ ਨੇ ਡੋਲੂ ਕਰਾਹ ਫੇਰਤਾ, ਪਾਣੀ ਨਾ ਕਦੇ ਵੱਧ ਕਦੇ ਘੱਟ, ਹਾਂ ਬਰਾਬਰ ਜਾਊ
ਹਾਂ ਮੈਂ ਤੈਨੂੰ ਇੱਕ ਗੱਲ ਕਹਿਣਾ,
ਯਾਰ, ਗਾਰੰਟੀ ਹੈ ਗੱਲ ਟੱਟੂ ਦੀ ਕਹਿੰਦੀ, ਗੱਲਾਂ ਹੀ ਖਤਮ ਹੋ ਗਈ।
ਯਾਰ ਗਾਰੰਟੀ ਕੀ ਹੈ? ਤੂੰ ਬਣਿਆ ਬਣਾਇਆ ਖਾੜਾ ਪੱਟ ਰਿਹਾ ਹੁਣ,
ਮੈਂ ਇਹਨਾਂ ਦਾ ਮਾਰ ਚਾਰ ਛਿੱਤਰ ਭਜਾ ਦੇ, ਠੀਕ ਹੈ, ਇਹਨਾਂ ਦਾ ਕਰਦੇ ਹਿਸਾਬ ਜਾਂ ਮੇਰੇ ਪੈਸੇ ਦੇਣ ਵੇਲੇ ਉਹਨੂੰ ਭਜਾ ਦੇ ਬਈ ਉਹਨੂੰ।
ਉਹਨੂੰ ਤਾਂ ਮੈਂ ਇੱਕ ਮਿੰਟ ਭਜਾ ਦੂੰ, ਪਰ ਤੂੰ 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 ਕਰ ਦੇਂਗਾ ਪੱਧਰ?
ਹੈਂ ਮੈਂ ਕਹਿੰਦਾ ਹੋ ਗਈ ਜਾਣ ਯਾਰ, ਮੈਂ ਦੋ ਦਿਨਾਂ ਚ ਆਫਟਰ ਜਾ ਮੈਂ ਪੱਧਰ ਕਰ ਦੂੰ। ਆਏ ਇੰਨਾ ਵੀ ਫਰਕ ਰਹਿ ਗਿਆ ਨਾ, ਇੰਨਾ ਵੀ ਚਾਚਾ ਜੁੱਤੀਆਂ ਤੇਰੀਆਂ ਸਿਰ ਮੇਰਾ, ਬਸ ਅਸਾਮ ਤੇ ਲਿਖ ਲੈ ਚਾਚਾ ਹੈ ਬਸ।
ਜਾ ਐਂ ਕਰ ਫਿਰ,
ਹਾਂ
ਜਾ ਐਂ ਕਰ ਫਿਰ, ਪੰਮੇ ਵਾਲਾ ਪੰਮੇ ਕੋਲੇ ਡੋਲੂ ਕਰਾਹ।
ਹਾਂ ਪੰਮੇ ਵਾਲਾ ਆਪਣੇ ਕੋਲ ਦੁੰਨੇ ਵਾਲੇ ਵਾਲਾ ਬਸ ਮੈਂ ਉਹਨੂੰ ਫੋਨ ਮਾਰ ਦੇਣਾ, ਪੰਮੇ ਵਾਲਾ ਟਰੈਕਟਰ ਵੀ ਪੰਮੇ ਵਾਲਾ ਹੀ ਹੱਕ ਲਿਆਉਣਾ, ਆਪਣੇ ਵਾਲੇ ਘਾਸ ਜੂ ਮੇਰਾ ਸਾਲਾ, ਆਪਣੇ ਵਾਲੇ ਦੀ ਸੇਬ ਰੱਖ ਨਾਟ ਗਏ ਨਹੀਂ ਹੈ।
ਹਾਂ ਜਾ ਟਰੈਕਟਰ ਪੰਮੇ ਵਾਲਾ ਜਾ ਭੱਜ, ਨਾਟਕ ਰਹੀ ਉਹਦੇ ਕੋਲੇ ਵੀ। ਚੱਕ ਲੈ
ਮੂੰਹ ਡੈਕ ਲੱਗਿਆ ਚਾਚਾ ਤੇ,
ਡੈਕ ਦਾ ਮੈਨੂੰ ਲੱਗਿਆ ਹੋਇਆ ਸ਼ਾਇਦ, ਡੈਕ ਇਹਦਾ ਛੱਡ ਲਾਂਗੇ।
ਚੱਲ ਠੀਕ ਆ, ਯਾਰ ਡੈਕ ਲੱਗਿਆ ਨਹੀਂ ਲੱਗ ਡੈਕ ਇਹਦਾ ਛੱਡ ਲਾਂਗੇ, ਝੋਟਾ ਮੂਸੇ ਵਾਲਾ ਲਾ ਲਾਂਗੇ।
ਆਹ
ਚਾਚਾ ਚਾਚਾ ਹੁਣ ਤਰੀਫਾਂ ਸੁਣ ਲੈ ਮਾੜੀਆਂ ਜੇ, ਹੁਣ ਮਾੜੀਆਂ ਸੁਣ ਲੈ ਚਾਚਾ, ਨਾ ਨਾ ਕਰੀ। ਮੈਂ ਤੇ ਭਾਨੇ ਚਾਚੇ ਨੇ ਕਿੰਨਾ ਕੋਟ ਦੁੰਨੇ ਚ ਟਿੱਬਾ ਸੀ ਸਾਰਾ ਚੱਕਦਾ ਸੀ, ਠੀਕ ਆ।
ਚੱਕੇ ਦਾ ਡੋਲੂ ਕਰਾਹਾਣੇ ਨੇ, ਇਹਦਾ ਮੈਨੂੰ ਪਤਾ ਹੈ।
ਫੇਰ ਨਾਟ ਗਿਆਰਾਂ ਤੇ ਡੋਲੂ ਕਰਾਹ ਨਾ ਹੁੰਦੇ ਅੱਜ ਨੂੰ ਸਾਡਾ ਪੰਜਾਬ ਇਹ ਹੋਣਾ ਹੀ ਨਹੀਂ ਸੀ।
ਇਹ ਸਹੀ ਗੱਲ ਆ,
ਸਾਡੇ ਪੰਜਾਬ 'ਚ ਟਿੱਬੇ ਹੋਣੇ ਸੀ ਜੇ ਨਾਟ ਗਿਆਰਾਂ ਤੇ ਡੋਲੂ ਨਾ ਹੁੰਦੇ। ਡੋਲੂ ਨਾਟ ਗਿਆਰਾਂ, ਨਾਟ ਗਿਆਰਾਂ, ਡੋਲੂ ਡੋਲੂ ਨਾਟ ਗਿਆਰਾਂ। ਹੋਰ ਹਾਂ
ਸਹੀ ਗੱਲ ਆ ਓਏ। ਫਿਰ ਆ ਕੰਪਿਊਟਰ ਨਵੇਂ ਚੋਜ ਨੇ ਹਨਾ ਓਏ।
ਇਹ ਤਾਂ ਮੇਰੇ ਇਹ ਤਾਂ ਚਾਚਾ ਪਖੰਡ ਹੈ, ਐਵੇਂ ਗੱਲ ਤਾਂ ਸੁਣ ਲੈ।
ਜਾ ਐਂ ਕਰ ਫਿਰ, ਮੇਰੀ ਗੱਲ ਸੁਣ ਲੈ,
ਇੱਕ ਮੇਰੇ ਸਾਲੇ ਉਹ ਗਾਡਰ ਜੀ ਵਿਚਾਲੇ ਰੱਖ ਦਿੰਦੇ ਆ ਬਾਹਣ ਦੇ, ਇੱਕ ਮੇਰੇ ਸਾਲੇ ਟਰੈਕਟਰ ਮਗਰ ਪਾ ਕੇ ਚਾਟ ਆ ਜਾਂ ਸਵਾਦ ਹੀ ਨਹੀਂ ਆਉਂਦਾ।
ਮਿੱਟੀ ਦਾ ਖਿੱਚਦਾ ਨਹੀਂ, ਮਿੱਟੀ ਦਾ ਨਹੀਂ ਖਿੱਚਦਾ ਇਹ।
ਚਾਰ ਪੁੜੀਆਂ ਜਰਦੇ ਦੀਆਂ ਲਿਆ ਦੇ, ਦੋ ਬੋਤਲਾਂ ਮੋਂਟੇ ਸ਼ੰਤਰੇ ਦੀਆਂ ਚੱਕ ਲਿਆ, ਰਾਤ ਨੂੰ ਸ਼ਾਮ ਨੂੰ ਮੁਰਗਾ ਲੈ ਕੇ ਆ ਜੀ ਚਾਚਾ, ਚੰਦ ਦੇ ਚਾਨਣੇ 'ਚ ਫਿਰ ਜਦੋਂ ਨੂੰ ਵਾਹਣ ਚਿੱਟਾ ਚਿੱਟਾ ਚਮਕਦਾ ਦਿਸੂ, ਤੂੰ ਮੇਰੇ ਪੈਰੀ ਡਿੱਗ ਪੈਣਾ ਵੀ ਕਰਨੈਲ ਤੂੰ ਪਹਿਲਾਂ ਕਿਉਂ ਨਹੀਂ ਗੱਲ ਹਟਾ ਨਾ, ਗਾਲਾਂ ਕੱਢ ਕੇ ਭਜਾ ਦੇ।
ਮੇਰੀ ਗੱਲ ਸੁਣ ਲੈ, ਮੈਂ ਉਹਨੂੰ ਹਟਾਉਣ ਲੱਗਿਆ ਬੰਦੇ ਨੂੰ ਫਿਰ।
ਆਪੇ ਪੈਸੇ ਮੁੱਕਰ ਜਾਂਗੇ, ਮੁੱਕਰ ਜਾ ਕੇ ਪਿਛਲੇ ਵੀ ਕਹੇ ਪੈਸੇ ਲਿਆ ਕੀ ਕਰਿਆ ਕਹਿ, ਠੀਕ ਹੈ ਨਾ?
ਜੇ ਪੈਸੇ ਪਿਛ- ਪਿਛਲੇ ਮੁੱਕਰ ਜਾਏ। ਮੈਂ ਠੀਕ ਮੈਂ ਠੀਕ
ਉਹਨੂੰ ਭਜਾ ਦੇ, ਮੈਂ ਲਿਆਉਣਾ ਡੋਲੂ ਕਰਾ। ਠੀਕ ਹੈ, ਠੀਕ ਹੈ ਚਾਚਾ।
ਜਾ ਲਿਆ ਫਿਰ।
ਇੱਕ ਗੱਲ ਹੈ ਚਾਚਾ, ਚਾਚਾ ਉਰੇ ਆ ਚਾਚਾ, ਚਾਚਾ ਜੱਫੀ ਪਾ ਲਾ ਯਾਰ, ਚਾਚਾ ਨਹੀਂ ਲੱਗ ਜਾ ਚਾਚਾ।
ਹਾਂ ਏ ਵਗ ਜਾਂਦੇ ਯਾਰ। ਹੁਣ ਮੇਰੀ ਗੱਲ ਸੁਣ ਲੈ ਇੱਕ ਮਿੰਟ, ਮੈਂ ਉਹਨੂੰ ਭਜਾਉਣਾ ਕੱਚ ਫੁੱਦੂ ਕੰਮ ਨਾ ਕਰੀ, ਡੋਲੂ ਮੰਗ ਲੈ ਪੰਮੇ।
ਹਾਂ ਹਾਂ ਚਾਚਾ, ਭਜਾ ਦੇ, ਭਜਾ ਦੇ। ਮੈਂ ਨਾ ਫੁੱਦੂ ਪਿੰਡ ਨਾ ਫਗੇ ਸੰਘੇੜੇ ਜਾਣੀ ਟਿੱਬਿਆਂ 'ਚ ਪੈਣ ਕੱਸੀਆਂ 'ਚ ਬੇਫਿਕਰ ਹੋ ਜਾ ਕਰ। ਅਰੇ ਤੈਨੂੰ ਨਹੀਂ ਚਲਾਉਣਾ, ਤੂੰ ਆਰਾਮ ਨਾਲ ਖੜ ਜਾ, ਠੀਕ ਹੈ ਨਾ? ਤੂੰ ਤਾਂ ਕਸਲ ਨੂੰ ਫਿਰਦਾ ਫਿਰ, ਤੈਨੂੰ ਨਵਾਂ ਨਵਾਂ ਨਵੀਂ ਵਿਆਹੀ ਵਾਂਗੂ ਰੱਖਾਂਗੇ। ਮੈਂ ਲੈ ਕੇ ਆਉਣਾ ਚਾਚਾ, ਇਹਨੂੰ ਭਜਾ ਦੇ ਤੂੰ ਆ। ਹਾਏ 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 ਹਾਏ, ਓਏ ਪੰਦਰਾਂ ਸਾਲ ਬਾਅਦ ਕਰਨੈਲ ਸਿਆਂ ਉਹੀ ਨਾਟ ਗਿਆਰਾਂ, ਉਹੀ ਡੋਲੂ ਕਰਾਹ। ਹਾਏ ਓਏ, ਜਦੋਂ ਮੇਰੇ ਛਾਲੇ ਦਾ ਟਿੱਬੇ ਤੇ ਭਰ ਕੇ ਨਾ ਡੋਲੂ ਕਰਾਹ ਚੜਾਉਣਾ ਨਾਟ ਗਿਆਰਾਂ ਨੂੰ ਆਏ ਓਏ ਸ਼ਮਾਨ ਚ ਜਾ ਵੜਦਾ ਸੀ। ਕਈ ਵਾਰੀ ਤਾਂ ਤਾਰੇ ਵੀ ਤੋੜਿਆ ਮੈਂ। ਪੰਦਰਾਂ ਸਾਲ ਤੇ ਚੈਨਲਾਂ ਦਾ ਵੀ ਚੱਲੂ ਵੀ ਕੋਟ ਦੋਨੇ ਦੇ ਵਿੱਚ ਮੇ ਡੋਲੂ ਕਰਾਹ ਪੰਦਰਾਂ ਸਾਲ ਬਾਅਦ ਚੱਲ ਰਹਾ ਹੈ। ਹੋ ਸਕਦਾ ਚੈਨਲ ਵਾਲੇ ਆਉਣ, ਮੈਂ ਮਸ਼ਹੂਰ ਹੁੰਦਾ ਹੋ ਜਾ, ਮੋਦੀ ਤੱਕ ਗੱਲ ਪਹੁੰਚੇ, ਹੁੰਦਾ ਹੁੰਦਾ ਮੈਂ ਅਮਰੀਕਾ ਤੱਕ ਪਹੁੰਚ ਜਾ, ਇਹ ਮੇਰਾ ਕੋਈ ਪਤਾ ਨਹੀਂ। ਹਾਏ ਹੋਏ ਪੰਦਰਾਂ ਸਾਲ ਵਿਆਹ ਚਲਿਆ ਮੈਂ ਡੋਲੂ ਪੰਦਰਾਂ ਸਾਲਾਂ ਦੁਪਹਿਰੇ ਚਲਾਉਂ, ਦੁਪਹਿਰਾ ਤਿੱਖੜ, ਉਧਰੋਂ ਸੂਰਜ ਸਿਰ ਤੇ ਹੋਵੇ, ਉਧਰੋਂ ਡੋਲੂ ਕਰਾਹ ਪਾਇਆ ਹੋਵੇ, ਮੇਰਾ ਸ਼ਾਰਕੜਾ ਨਜ਼ਾਰੇ ਵੇਖੀ ਆਉਂਦੇ। ਫੂਕ ਦੂੰ ਪਿੰਡਾਂ ਦੇ ਪਿੰਡ ਚਾਚਾ ਬਸ। ਏ ਹੈ ਵੀਹ ਵੀਹ ਫੁੱਟ ਉੱਚੇ ਟਿੱਬੇ ਚੱਕ ਤੇ ਡੋਲੂ ਕਰਾਹ ਤੇ ਨਾਟ ਗਿਆਰਾਂ ਨੇ ਚਾਚੇ ਸੇ ਵਾਲਾ ਬਾਣ ਕਿੱਡੀ ਕੁ ਚੀਜ਼ ਹੈ, ਮੇਰਾ ਛਾਲਾ ਜਮਾ ਸ਼ੇਫ ਸੁਥਰਾ ਬਣਾ ਦੂੰ। ਪਰ ਚਾਚਾ ਸਿਉਂ ਦੀ ਵਾਲਾ ਘੈਂਟ ਬੰਦਾ, ਮੰਨ ਜਾਂਦਾ ਮੇਰੀ ਉਦੋਂ ਹੀ। ਯਾ ਅਰੇ ਆਖੀ ਮੇਰੇ ਸੋਹਣੇ ਪੁੱਤ ਨੂੰ ਤੇਰੀ ਮਾਂ ਦਾ ਦੁਰਾ ਚੱਲਾ, ਡੋਲੂਆ ਵੇ ਡੋਲੂਆ, ਪੰਦਰਾਂ ਸੋਲਾਂ ਸਾਲਾਂ ਬਾਅਦ ਡੋਲੂਆ। ਅੱਜ ਤੇ ਅੱਜ ਤੇ ਆਉਂਦਾ ਨਜ਼ਾਰਾ ਨੀਰ। ਏ ਏ।
ਹਾਏ ਓਏ ਰੱਬਾ, ਓਏ ਰੱਬਾ, ਚਾਚਾ ਸਹੁਰੇ ਉਨਾਹਠ ਗਿਆਰਾਂ ਵੀ ਲੈਤਾ, ਹੈਮਤਪੁਰੇ ਵਾਲਾ ਡੋਲੂ ਕਰਾਹ ਵੀ ਲੈਤਾ। ਪੰਦਰਾਂ ਸਾਲ ਵਾਲੀ ਜਵਾਨੀ ਕਿੱਥੋਂ ਲਿਆ ਕੇ ਦੇਊ ਚਾਚਾ ਸਿਓ? ਇਹ ਜਦੋਂ ਲੰਘ ਗਈ ਇੱਕ ਵਾਰੀ ਮੇਰੇ ਸਾਲੇ ਦੀ ਮੁੜ ਕੇ ਨਹੀਂ ਆਉਂਦੀ। ਨਾ ਨਾ, ਇੱਕ ਵਾਰੀ ਬੁਢੇਪਾ ਸ਼ੁਰੂ ਹੋ ਗਿਆ ਮੇਰਾ ਸਾਲਾ, ਆਈ ਜਾਂਦਾ ਆਈ ਜਾਂਦਾ। ਹਾਏ ਉਹ ਦਿਨ ਯਾਦ ਓਏ ਕਰਨੈਲ, ਹਾਏ ਹਾਏ। ਹੁਣ ਤਾਂ ਬੁੜੀਆਂ ਹੋ ਗਈਆਂ ਸਹੇਲੀਆਂ ਵੀ ਹੈਂ। ਕਿਆ ਬਾਤ ਹੈ ਯਾਰ, ਚਾਚਾ ਸਿਓ ਗਿਆ ਵਾ ਘਰੇ ਆਥਣ ਨੂੰ ਕਰਨੈਲ ਸਿਆਂ ਐ ਬੱਲੇ ਬੱਲੇ ਕਰਾ ਲਾ, ਚਰਚਾ ਹੋ ਜੇ, ਅਖਬਾਰਾਂ 'ਚ ਫੋਟੋ ਛਪੇ ਤੇਰੀ। ਹਾਏ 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 ਹਾਏ। ਉਧਰੋਂ ਬਾਹਣ ਚੱਕ ਕੇ ਲਿਆਵਾਂ ਇਹਨੂੰ, ਲੰਮੇ ਲੋਟ ਕੇ ਧਾਰਾ ਬਣਾਵਾਂ। ਭਲਾ ਉਹ ਕੰਪਿਊਟਰ ਕਰਾ ਲਾਤਾ, ਉਹ ਕੰਪਿਊਟਰ ਕਰਾ ਦਾ ਆਪਾਂ ਇੱਕ ਵੀ ਨਾਮ ਨਿਸ਼ਾਨ ਨਹੀਂ ਛੱਡਣਾ। ਡੋਲੂ ਡੋਲੂ ਡੋਲੂ, ਬਸ ਡੋਲੂ ਬੋਲੂ, ਕੰਪਿਊਟਰ ਕਰਾ ਨਹੀਂ ਬੋਲਦਾ, ਡੋਲੂ ਬੋਲੂ। ਚਾਰ ਕਰਾ ਲੰਮਾ ਲੰਮਾ ਲਾ ਕਰਾ। ਹੈ ਆ ਮੇਰਾ ਸਾਲਾ ਗਾਜਰ ਗੁੱਲਾ ਜਾਂ ਇੱਥੇ ਹੀ ਭੁੱਲ ਗਿਆ ਉਹ। ਚਾਚਾ ਸਿਓ ਨੇ ਗਾਲਾਂ ਵੀ ਬਹੁਤ ਕੱਢੀਆਂ, ਚਾਚਾ ਸਿਓ ਗੁੱਸੇ ਹੋ ਗਿਆ। ਚਾਚਾ ਸਿਓ ਦਾ ਸੁਭਾਅ ਕੁਛ ਨਹੀਂ, ਗਰਮ ਵਾਲਾ ਹੋ ਜਾਂਦਾ, ਠੀਕ ਹੈ ਨਾ, ਮੁੜ ਕੇ ਪਛਤਾਉਂਦਾ ਵੀ ਆ ਮੇਰਾ ਚਾਚਾ ਸਿਓ ਵੀ ਕਾਹਨੂੰ ਬੋਲਣਾ ਸੀ, ਪਰ ਮੇਰੇ ਮਗਰ ਲੱਗ ਕੇ ਆ ਇੱਥੇ ਹੀ ਭੁੱਲ ਗਿਆ ਉਹ ਤਿੰਨ ਧਾਣਾ ਜਿਹਾ। ਇਹ ਤਾਂ ਨਹੀਂ ਡੋਲੂ ਕਰਾਹ ਤੇ ਲੱਗਣਾ। ਓਏ ਹਲੋ, ਤੇਰਾ ਕੰਮ ਨਹੀਂ ਓਏ ਕੋਈ, ਜਿੱਥੇ ਹਿੰਮਤਪੁਰੇ ਵਾਲਾ ਡੋਲੂ ਤੇ ਐਚਐਮਟੀ ਦਾ ਨਾਟ ਕੇਰਾਂ ਤੇ ਕੋਟ ਦੁੰਨੇ ਵਾਲਾ ਕੈਲਾ ਬੋਲੂ, ਉੱਥੇ ਡੋਲੂ ਨਾਟ ਗਿਆ ਰੇ ਬੋਲੂ, ਡੋਲੂ ਨਾਟ ਗਿਆ ਰੇ ਬੋਲੂ। ਹਾਏ ਓਏ, ਆ ਫੂਕ ਦੂੰ ਪਿੰਡਾਂ ਦੇ ਪਿੰਡ, ਬੰਦੇ ਦਾ ਬੰਦੇ ਬੁੜੀਆਂ ਵੀ ਮਾਰ ਦੂੰ ਹਰਖ ਜਾਇਆ। ਸੁਭਾਅ ਮੇਰਾ ਵੀ ਚਾਚੇ ਵਾਂਗੂ ਕੁਛ ਨਹੀਂ, ਸੁਭਾਅ ਮੇਰਾ ਵੀ ਚਾਚੇ ਵਾਂਗੂ ਕੁਛ ਨਹੀਂ। ਮੇਰਾ ਸਾਲਾ ਹਲੋ ਐਚਐਮਟੀ ਤੇਰੇ ਤੇ ਵੀ ਜਵਾਨੀ ਨਹੀਂ ਰਹੀ ਓਏ ਹੁਣ, ਬੇਸ਼ੱਕ ਦੁਬਾਰਾ ਤੇਰੇ ਦਾ ਰੰਗ ਰੋਗਨ ਜਾਂ ਕਰਾ ਲੈਨੇ, ਉਹ ਗੱਲ ਨਹੀਂ ਬਣਦੀ। ਲੈ ਵੀ ਹੁਣ ਲੰਮੀ ਕਤਾਰ ਆ, ਲੈਵਲ ਕੱਢ ਕਰਨੈਲ, ਲੈਵਲ ਕੱਢ, ਲੈਵਲ ਕੱਢੇ ਬਿਨਾਂ ਗੱਲ ਨਹੀਂ ਬਣਨੀ ਮੇਰੇ ਸਾਲਿਆ। ਇਹ ਲੰਮੇ ਕਤਾਰੇ ਆ, ਚਾਚਾ ਸਾਹਿਬ ਦਾ ਲਾਂਭਾ ਨਹੀਂ ਲੈਣਾ ਨਾ, ਚਾਰੇ ਖੁੰਝਿਆਂ ਤੇ ਲੈਵਲ ਕੱਢ ਕਰਾਂ। ਚਾਰੋਂ ਨਾਟਕੇ ਦਾ ਲੈਵਲ ਕੱਢ ਗਿਆ ਪਹਿਲਾਂ।
ਇਹ ਖੂੰਜਾ ਤਾਂ ਠੀਕ ਹੈ ਕਰਨੈਲ, ਉੱਥੇ ਕੱਢ ਲੇਵਲ। ਬਸ ਪੁੱਤ ਬਸ ਬਸ, ਲੇਵਲ ਕੱਢ ਲੈਣ ਦੇ, ਇੰਨਾ ਤੱਤਾ ਨਾ ਵਗ, ਲੇਵਲ ਕੱਢ ਲੈਣ ਦੇ। ਜੇ ਮੈਂ ਲੇਵਲ ਨਾ ਕੱਢਿਆ, ਮਾੜੀ ਮੋਟੀ ਊਚ ਨੀਚ ਹੋ ਗਈ, ਚਾਚਾ ਸਾਹਿਬ ਦਾ ਸੁਭਾਅ ਕੁਛ ਨਹੀਂ, ਚਾਚਾ ਸਾਹਿਬ ਦਾ ਸੁਭਾਅ ਕੁਛ ਨਹੀਂ, ਉਹਨੇ ਮੇਰੇ ਨਾਲ ਤਾਂ ਲੜਨਾ ਹੀ ਲੜਨਾ, ਤੇਰੇ ਛਿੱਤਰ ਫੇਰੂ ਫੇਰ। ਯਾਰ ਤੈਨੂੰ ਨਹੀਂ ਪਤਾ ਚਾਚਾ ਸਾਹਿਬ ਦਾ ਸੁਭਾਅ ਕੁਛ ਨਹੀਂ। ਠੰਡਾ ਰਹਿ, ਠੰਡਾ ਰਹਿ, ਠੰਡਾ ਰਹਿ, ਲੇਵਲ ਕੱਢ ਲੈਣ ਦੇ, ਲੇਵਲ ਕੱਢ ਲੈਣ ਦੇ। ਇਹ ਇਹ ਕਿਵੇਂ ਲੱਗਦਾ ਇਧਰਲੇ ਪਾਸੇ ਬੜਾ ਜਿਹਾ ਦੱਸੀ ਓਏ। ਹੈਂ, ਮੈਂ ਤਾਂ ਇਹ ਕਹਿਣਾ ਬਾਂਤੂ ਕੇ ਵਾਲੇ ਲੇਵਲ ਚ ਨਾ ਠੋਕ ਦਈਏ ਹੈ ਓਏ, ਪਰ ਨਹੀਂ, ਇਹ ਬਾਣ ਨੀਵਾਂ, ਇਹ ਮੇਰਾ ਸਾਰਕੜਾ ਡੁੱਬ ਜਾਂਦਾ, ਇਹ ਤਾਂ ਬਰਾਬਰ ਘੈਂਟ ਹੈ। ਜੇ ਆਪਾਂ ਛੋਟੂ ਵਾਲੇ ਮੇਚ ਦਾ ਨਾ ਠੋਕ ਦਈਏ, ਓਏ ਹਲੋ, ਜੇ ਆਪਾਂ ਛੋਟੂ ਵਾਲੇ ਮੇਚ ਦਾ ਲੈਵਲ ਕਰ ਦਈਏ, ਹੈਂ, ਇਹ ਵੀ ਤੇਰੀ ਗੱਲ ਸਹੀ ਆ, ਉੱਚਾ ਮੇਰਾ ਸਾਲਾ ਲੋਟ ਨਹੀਂ ਆਉਂਦਾ। ਹਲੋ, ਚੰਦ ਕੇ ਵਾਲੇ ਮੇਚ ਦਾ ਨਾ ਠੋਕ ਦਈਏ, ਹੈਂ ਓਏ, ਓ ਜਾ ਯਾਰ ਜਾ ਪਰੇ, ਓਏ ਜਾ ਚੂਹਾ, ਓਏ ਜਾ ਮੈਂ ਆ ਯਾਰ। ਓਏ ਗੱਲ ਸੁਣ, ਬੇਲੀਆਂ ਵਾਲੇ ਬਰਾਬਰ ਠੋਕੀਏ, ਠੀਕ ਹੈ ਨਾ, ਫੇਰ ਛਾਲਾ ਬਰਾਬਰ ਗਿੱਧਾ ਪੈਂਦਾ ਤੁਰਿਆ ਬੇਲੀਆਂ ਵਾਲੇ ਤੇ, ਠੀਕ ਹੈ। ਚੱਲਾਂ ਹੁਣ, ਠੀਕ ਆ, ਲੇਵਲ ਨਿਕਲਿਆ, ਬੇਲੀਆਂ ਵਾਲੇ ਦੇ ਬਰਾਬਰ ਐਨ ਕਰਨਾ, ਠੀਕ ਆ, ਰੈਡੀ ਟੂ ਗੋ ਹੈ, ਕੋਈ ਘਬਰਾਉਣ ਦੀ ਲੋੜ, ਕੋਈ ਤੇਲ, ਕੋਈ ਮਗਲੈਲ, ਕੋਈ ਪਾਣੀ ਦੀ ਲੋੜ ਆ ਤਾਂ ਦੱਸ, ਮੁੜ ਕੇ ਨਾ ਬੋਲੀ, ਨਾ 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 ਨਾ। ਵੈਸੇ ਹੁਣ ਬੋਲੇ ਮਗਲੈਲ, ਪਾਣੀ, ਡੀਜ਼ਲ ਦੀ ਲੋੜ ਆ ਹੁਣ ਦੱਸ ਦੇ, ਠੀਕ ਹੈ ਨਾ। ਚੱਲ ਵੀ ਕੀ ਹਾਲ ਕਰੇ, ਹਟ ਜਾ, ਲੇਵਲ ਤਾਂ ਕੱਢ ਯਾਰ, ਕਹਿੰਦੇ ਤੂੰ ਵੀ ਮੇਰਾ ਸਾਲਾ ਤੱਤਾ ਵਗਦਾ, ਠੀਕ ਹੈ ਨਾ। ਚਾਰ ਸੂਤ ਹਲੇ ਉੱਚਾ ਹੈ। ਲੇਜ਼ਰ ਕਰਾ ਟੱਟੂ ਰੀਸ ਕਰੂ ਕਰਨੈਲ ਦੇ, ਜਿਹੜਾ ਲਾਤਾ ਤਾਂ ਮੇਰੇ ਸਾਲੇ ਦੀ ਦੂਰਬੀਨ ਹੀ ਬਣੀ ਪਈ ਹੈ। ਦੋ ਸੂਤ ਉੱਚਾ ਕਰਨੈਲ, ਦੋ ਸੂਤ ਉੱਚਾ ਚੱਕ ਕਰਨੈਲ, ਕਰ ਦੇ ਨੀਵਾਂ ਨਡੋਰ, ਦੋ ਸੂਤ ਉੱਚਾ ਤੇ ਕਰ ਦੇ ਨੀਵਾਂ ਨਡੋਰ। ਚਾਰ ਕਰਾ, ਚਾਰ, ਉੱਠ ਖੜਾ ਹੋ ਜਾ ਮੇਰਾ ਸ਼ੇਰ ਬਣ, ਸ਼ੇਰ ਬਣ। ਲੈ ਲੈ ਚਾਚੇ ਤੋਂ ਸ਼ਾਬਾਸ਼, ਲੈ ਲੈ। ਮਿੱਟੀ ਦੇ ਨਾਲ ਮਿੱਟੀ ਹੋਇਆ ਕੈਲਾ ਜੀ, ਨਾਲੇ ਕਹਿੰਦੇ ਕਰਦੇ ਬਦ ਫੈਲਿਆ ਜੀ, ਉਹ ਦੁਪਹਿਰਾ ਤਿੱਖੜ ਹੋਇਆ ਤੇ ਅਸੀਂ ਕਰਾਂਗੇ ਕੰਮ ਜੀ।
ਓ ਚੱਲ ਆ, ਤੇਰਾ ਨਖਰਾ ਤੇਰਾ ਬਸ ਲੇਵਲ ਚ ਕਰ ਦੇ ਬਾਣ ਤੇ ਲੇਵਲ ਚ। ਮੇਰਾ ਸਾਲਾ ਬਿੱਡਣ ਟਰੈਕਟਰ ਆ ਮੇਰਾ ਸਾਲਿਆ, ਮਿੱਟੀ ਨਾਲ ਘੋਲ ਕਰਨਾ ਬਹੁਤ ਔਖਾ ਨਾਟ ਕਰਾਂ, ਤੈਨੂੰ ਚੰਗੀ ਤਰ੍ਹਾਂ ਪਤਾ ਹੈ। ਮਿੱਟੀ ਨਾਲ ਤੂੰ ਘੁਲਦਾ ਰਿਹਾ, ਤੈਨੂੰ ਸਾਰੀ ਨੌਲੇਜ ਹੈ। ਤੂੰ ਤਾਂ ਫਿਰ ਇੱਕ ਛਪੈਂਟੜਾ ਨੂੰ ਆਇਆ ਕਰੀਅਰ ਵੀ ਰਹਿਣ ਦੇ ਰਹਿਣ ਦੇ ਰਹਿਣ ਦੇ, ਰਹਿਣ ਕਿਉਂ ਦੇ? ਤੂੰ ਗਿੱਜ ਗਿਆ ਕੰਪਿਊਟਰ ਕਰਾਹਾਂ ਤੇ, ਤੇਰੇ ਨਹੀਂ ਰਹੀ ਬੱਸ ਦੀ ਗੱਲ। ਇਹ ਮਿੱਟੀ ਨਾਲ ਮਿੱਟੀ ਘੋਲ ਕਰਨੈਲ ਬਹੁਤ ਔਖਾ ਓਏ, ਕਰਨਾ ਹੀ ਪੈਣਾ। ਉੱਡਿਆ ਜਾਂਦਾ ਤੀਰ ਤੂੰ ਲੈ ਲਿਆ, ਚੰਗਾ ਭਲਾ ਮੇਰੇ ਸਾਲਿਆ, ਪਰ ਕੋਈ ਨਹੀਂ, ਚੈਲੰਜ ਕਬੂਲ ਆ ਚਾਚੇ ਨਾ। ਹੋ ਜਾ ਗੋਡਣੀਆਂ, ਹੋ ਜਾ ਗੋਡਣੀਆਂ। ਓ ਚੁੰਡ ਨੂੰ ਜਾਣਾ ਪੈਣਾ। ਓ ਚੁੰਡ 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 ਦੋ ਇੰਚੀ ਮੇਰੇ ਸਾਲਿਆ ਇਧਰੋਂ ਕਰਕੇ, ਇਧਰੋਂ ਆਰਗੇਨਾਈਜ਼ ਇੱਧਰ ਕਰ ਲੈ, ਇਧਰੋਂ ਦੋ ਇੰਚੀ ਮਿੱਟੀ ਆਰਗੇਨਾਈਜ਼ ਕਰਕੇ ਇਧਰੋਂ ਸਪੌਂਸਰ ਮਿੱਟੀ ਨੂੰ ਇੱਧਰ ਕਰ ਦੇ, ਆਰਗੇਨਾਈਜ਼ ਇਧਰੋਂ ਸਪੌਂਸਰ ਉਧਰ ਹੋ ਜੂਗੀ। ਅਲਟੀਮੇਟਲੀ ਥੋੜੀ ਜਿਹੀ ਇੱਧਰ ਲਿਆ। ਜਿੰਨਾ ਕਰਨੈਲ ਸਿਆ ਅਲਟੀਮੇਟਮ ਤੂੰ ਚਾਚੇ ਨੂੰ ਦੇ ਚੁੱਕਿਆ, ਤੈਨੂੰ ਉਸ ਅਲਟੀਮੇਟਮ ਤੇ ਉਤਰਨਾ ਪੈਣਾ ਕਰਨੈਲ। ਚਾਚਾ ਸਿੰਘ ਦਾ ਸੁਭਾਅ ਕੁਛ ਨਹੀਂ ਤੈਨੂੰ ਪਤਾ ਹੈ। ਅਲਟੀਮੇਟਮ ਪੂਰਾ ਕਰ, ਅਲਟੀਮੇਟਮ ਪੂਰਾ ਹੋ ਗਿਆ, ਹੱਥ ਨੇ ਮੇਰੇ ਸਾਲਿਆ ਮੁਰਗਾ ਵੀ ਮਿਲੂ, ਡਿਆਲ ਮੇਰੇ ਸਾਲਿਆ ਬੋਤਲ ਵੀ ਮਿਲੂ। ਉਹ ਡਲਿਆਂ ਜਿਹੇ ਕੋਲੇ ਚੱਕ ਕੇ ਤੇ ਇੱਧਰ ਨੂੰ ਉੱਥੋਂ ਆਏ ਨੂੰ ਇੱਥੋਂ ਆਏ ਨੂੰ ਕਰਦੇ ਹਾਂ। ਹੋ ਜਾ ਗੋਡਣੀਆਂ, ਹੋ ਜਾ ਹੋ ਜਾ ਹੋ ਜਾ ਹੋ ਜਾ ਗੋਡਣੀਆਂ। ਕਿਉਂ ਵੇ ਨਾਟ ਕਰਾਂ ਵੇ? ਹੈਲੋ, ਚੱਲ ਫਿਰ ਕਰਾਂ, ਵਿਹਲੇ ਬੈਠਣ ਦੀ ਰੁੱਤ ਹੈ ਨਹੀਂ। ਇਹ ਹੋਏ ਮੇਰੇ ਸਾਲਿਆ ਗਲੀਸ ਮੇਰਾ ਸਾਲਾ ਪਿਘਲਿਆ ਪਿਆ, ਉਧਰੋਂ ਮੇਰੇ ਸਾਲੇ ਗੋਡੇ ਹਿੱਲਣੋਂ ਹਟ ਚੱਲੇ, ਉਧਰੋਂ ਇਹਦੇ ਸਪੈਂਡਲ ਹਿੱਟਣੋਂ ਹਟ ਚੱਲੇ। ਹੁਣ ਸੌਖਾ ਹੋ ਜੀ ਮੇਰਾ ਸਾਲਾ ਸਟਾਰਟ ਵੀ ਉਹ ਰਾਉਂਡ ਅਪ ਚਲੇ ਕੇ ਹੁੰਨੇ। ਹਾਂ, ਹੁਣ ਬਣੀ ਆ ਗੱਲ। ਜਿਹਨੂੰ ਪੱਟਦਾ ਜੜਾਂ ਚੋਂ ਪੱਟਦਾ, ਤੈਨੂੰ ਕਹਿੰਦੇ ਨੈਟ ਗਿਆ ਰਹਿਣੀ, ਕਹਿੰਦੇ ਨੈਟ ਗਿਆ ਰਹਿਣੀ। ਹਾਂ, ਲੇਵਲ ਕੱਢ ਲਈਏ, ਲੇਵਲ ਕੱਢ ਲਈਏ, ਠੀਕ ਹੈ ਨਾ? ਚਾਚਾ ਸਿੰਘ ਦਾ ਨੁਕਸਾਨ ਵੀ ਨਹੀਂ ਕਰਨਾ ਕਿ ਮੇਰੇ ਕਹ ਤੂੰ ਤਾਂ ਕਹਿੰਦੇ ਫਿਰ ਦਵੱਲੀ ਫਿਰ, ਠੀਕ ਹੈ ਨਾ? ਇਹ ਲੇਵਲ ਕੱਢਣ ਦੇ ਕਰ। ਇਹ ਹੁਣ ਮੇਰੇ ਸਾਲੇ ਲੇਵਲ ਆ ਜਿਹੜੇ ਹੁਣ, ਕਿਉਂਕਿ ਸਿਰੇ ਤੇ ਕੰਮ ਆ, ਹੁਣ ਮੇਰਾ ਸਾਲਾ ਬਾਹਲਾ ਅਲਟੀਮੇਟਮ ਕਰਨਾ ਪੈਣਾ। ਇਹ ਬੰਦੇ ਦਾ ਦਿਮਾਗ ਅਕਸਰ ਕੰਪਿਊਟਰ ਨਹੀਂ ਬਣਾਇਆ। ਇਹ ਇਹ ਹੁਣ ਲਾਸਟ ਆ ਨਾ ਜਿਹੜਾ ਇਹ ਕਰ ਰਹੇ ਆਪਾਂ। ਝੂਠ ਹੋ ਗਿਆ ਲੱਗਦਾ। ਹਮ ਤੁਮਸੇ ਜੁਦਾ ਹੋ ਕੇ ਨੀ ਮਰ ਜਾਏਂਗੇ ਰੋ ਰੋ ਕੇ, ਹਮ ਤੁਮਸੇ ਜੁਦਾ ਹੋ ਕੇ ਨੀ ਮਰ ਜਾਏਂਗੇ ਰੋ ਰੋ ਕੇ। ਨਾ ਯਾਰ ਕਰਨੈਲ, ਤੇਰਾ ਦਿਮਾਗ ਕਿੱਥੇ ਆ ਮੇਰਾ ਸਾਲਿਆ? ਇੱਥੋਂ ਤੋਂ ਦੋ ਕਰਾ ਉੱਥੇ ਸੱਟ, ਉੱਥੋਂ ਦੋਨੇ ਜਾ ਕੇ ਉੱਥੇ ਸੱਟ, ਉੱਥੋਂ ਦੋਨੇ ਸਿੱਟਣਾ ਉਪਰਾਂਤ ਉੱਥੋਂ ਖਾਲੀ ਲੈ ਕੇ ਹੁੱਦਾ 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 ਹੋ ਖੂਜੇ ਥਾੜੀ ਹੁੱਦਾ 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 ਉਹ ਖੂਜੇ ਥਾੜੀ ਪਹੁੰਚ। ਉੱਥੇ ਇੱਕ ਕਰਾਹ ਨੂੰ ਖਾਲੀ ਰੱਖਣਾ, ਨਾ ਭਰਨਾ ਨਾ ਖਾਲੀ ਰੱਖਣਾ। ਉੱਥੇ ਮਿੱਟੀ ਨੂੰ ਐਂ ਲੱਗ ਜੇ ਵੀ ਹਾਂ ਫਿਰ ਰਿਹਾ ਕਰਾਹ, ਮੈਂ ਆਪਣੇ ਆਪ ਹੀ ਪੱਧਰ ਹੁੰਦੀ ਤੁਰੀ ਜਾਵਾਂ। ਉੱਥੋਂ ਹੁੰਦੇ ਹੁੰਦੇ ਇੱਧਰ ਗੋਮੀ ਵਾਲੇ ਖੇਤ ਦੀ ਹੁੰਦੇ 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 ਫੇਰ ਇੱਥੇ ਖੜਾ ਕੇ ਉਹ ਧੂੜੀ ਚੱਕ ਮੇਰਾ ਸਾਲਾ, ਪਾਣੀ ਚੜ੍ਹਨਾ ਨਹੀਂ ਉੱਥੇ, ਨਾ ਚੜ੍ਹਨਾ ਨਹੀਂ, ਕਿਸੇ ਹਾਲਤ ਨਹੀਂ ਚੜ੍ਹਨਾ, ਆਫਟਰ ਆਲ ਮੈਨੂੰ ਪਤਾ ਹੈ। ਹੈਂ, ਚੱਲ ਇਹ ਤਾਂ ਠੀਕ ਹੈ, ਇਹ ਠੀਕ ਹੈ। ਮੇਰਾ ਸਾਲਾ ਚਾਚਾ ਸਿਆ ਨੂੰ ਕਿਹਾ ਸੀ ਮਾੜੀ ਜਿਹੀ ਖਵਾ ਦੇ।
ਆ ਕੀ ਕਰਿਆ ਪਿਆ ਯਾਰ?
ਹਾਏ ਰੱਬਾ, ਚਾਚਾ ਸਿਆ ਆ ਗਿਆ।
ਆ ਥਾਂ ਥਾਂ ਤੇ ਧੜੀਆਂ ਲੱਗੀਆਂ ਪਈਆਂ, ਜਿੰਨਾ ਕਿ ਬੂਟਾ ਕਰਾ ਵਾਲਾ ਪੱਧਰ ਕਰਕੇ ਗਿਆ ਸੀ, ਹੋਰ ਵੀ ਮੇਰੇ ਨਾਲ ਧੜੀਆਂ ਲਾਤੀਆਂ।
ਹਾਂ ਚਾਚਾ, ਕਿਵੇਂ ਆ?
ਓਏ ਮੈਂ ਤੈਨੂੰ ਐਂ ਕਹਿਣਾ ਓਏ, ਚਾਚੇ ਚੁੱਚੇ ਦਾ ਨਹੀਂ ਪਤਾ, ਮੇਰੀ ਗੱਲ ਸੁਣ ਲਾ।
ਚਾਚਾ।
ਆ ਥਾਂ ਥਾਂ ਤੇ ਆ ਧੜੀਆਂ ਜੇ ਪਾ ਕੇ ਰੱਖਦੀਆਂ, ਕੀ ਕਰਤਾ ਕੰਮ?
ਚਾਚਾ ਚਾਚਾ ਬਹਿ ਜਾ, ਬਹਿ ਜਾ, ਮੈਂ ਤੈਨੂੰ ਆਫਟਰ ਆਲ ਸਾਰੀ ਗੱਲ ਸਮਝਾ ਰਿਹਾ, ਠੀਕ ਹੈ?
ਕੀ ਬਾਜਾ ਯਾਰ?
ਉਹ ਯਾਰ ਬੈਠ ਮਾੜਾ ਜਾ, ਬਹਿ ਕੇ ਮਸਲੇ ਹੱਲ ਹੁੰਦੇ ਆ।
ਹਾਂ ਦੱਸ।
ਦੇਖ ਚਾਚਾ, ਮੇਰਾ ਸਾਲਾ ਪੰਦਰਾਂ ਸਾਲ ਪਹਿਲਾਂ ਮੇਰੇ ਸਾਲੇ ਦਾ ਗੱਲਬਾਤ ਹੀ ਇਹ ਨਹੀਂ ਸੀ।
ਹਾਂ ਹਾਂ ਹਾਂ
ਹੁਣ ਜੇ ਮੈਂ ਇੱਧਰ ਟਰੈਕਟਰ ਲੈ ਕੇ ਆਉਣਾ, ਇੱਧਰੋਂ ਆਏ ਨੂੰ ਦੇਖਦਾ ਤਾਂ ਉੱਧਰ ਉੱਚਾ ਲੱਗਦਾ, ਜਦੋਂ ਮੈਂ ਉੱਧਰ ਜਾਂਦਾ ਤਾਂ ਇੱਧਰ ਉੱਚਾ ਲੱਗਦਾ, ਜਦੋਂ ਮੈਂ ਵਿਚਾਲੇ ਬਹਿਣਾ
ਹਾਂ
ਪਰਲੇ ਪਾਸਿਓਂ ਨੀਵਾਂ ਲੱਗਦਾ, ਇੱਧਰੋਂ ਨੀਵਾਂ ਲੱਗਦਾ। ਮੇਰਾ ਸਾਲਾ ਚਾਚਾ, ਇਹ ਨਹੀਂ ਪਤਾ ਲੱਗਦਾ ਵੀ ਧਰਤੀ ਬਦਲ ਗਈ, ਇਹ ਨਹੀਂ ਪਤਾ ਲੱਗਦਾ ਆਪਦੀ ਨਜ਼ਰ ਬਦਲ ਗਈ, ਇਹ ਨਹੀਂ ਸਮਝ ਚ ਆ ਰਿਹਾ ਚਾਚਾ ਆਫਟਰ ਆਲ।
ਮੈਂ ਤੈਨੂੰ ਇੱਕ ਗੱਲ ਦੱਸਾਂ, ਵਿਚਾਲੇ ਦਾ ਸਾਰੀ ਮਿੱਟੀ ਇੱਧਰ ਉੱਧਰੋਂ ਇਕੱਠੀ ਕਰਕੇ ਜਿਹੜੀ ਕੰਜਰ ਦਾ ਮਾੜਾ ਮੋਟੀ ਕੰਪਿਊਟਰ ਕਰਾ ਲਾ ਸਿੱਧੀ ਕਰਕੇ ਗਿਆ ਸੀ, ਤੂੰ ਤਾਂ ਉਹ ਵੀ ਦੁਬਾਰੇ ਇਕੱਠੀ ਕਰਤੀ।
ਕੀ ਕਰਾਂ, ਤੜਕੇ ਦਾ ਲੱਗਿਆ ਮਿੱਟੀ ਨਾਲ ਮਿੱਟੀ ਹੋਇਆ ਚਾਚਾ, ਠੀਕ ਹੈ ਨਾ? ਤੂੰ ਦੇਖ ਤਾਂ ਸਹੀ, ਟਰੈਕਟਰ ਦੀ ਪੌਣੀ ਟੈਂਕੀ ਥੱਲੇ ਮਾਰੀ ਮੇਰੇ ਸਾਲੇ ਦੀ, ਸਮਝ ਚ ਨਹੀਂ ਆ ਰਿਹਾ ਚਾਚਾ।
ਉਹ ਕੰਮ ਦਾ ਸਾਰਾ ਵਿਗਾੜਤਾ ਤਾਂ ਕਹਿ ਲਿਆ ਯਾਰ,
ਯਾਰ ਹੁਣ ਮੇਰੀ ਗੱਲ, ਮੈਂ ਵਿਗਾੜਨ ਨੂੰ ਥੋੜੀ ਲੱਗਿਆ ਸੀ ਚਾਚਾ, ਠੀਕ ਹੈ ਨਾ? ਤਾਂ ਮੈਂ ਵਿਗਾੜਨਾ ਕੀ ਆ ਚਾਚਾ?
ਵਿਗਾੜਨ ਖੜਾ ਹੋ ਯਾਰ ਤੂੰ, ਮੇਰੀ ਗੱਲ ਸੁਣੋ, ਸਾਰੀ ਗੱਲ ਗਲੋਰ ਹੋ ਗਈ ਨਾ ਹੋਰ ਹੋ ਗਈ।
ਮੇਰੀ ਗੱਲ ਸਾਰੀ ਗੱਲ ਕਲੀਅਰ ਤਾਂ ਮੈਨੂੰ ਪਤਾ ਲੱਗ ਗਿਆ। ਹਾਂ,
ਆਹ ਦੇਖ ਲਾ ਕੀ ਕਰਿਆ, ਚੰਗਾ ਭਲਾ ਪੱਧਰ ਕਰ ਗਿਆ ਸੀ ਇੱਥੋਂ, ਇੱਥੇ ਵੀ ਲਿਆ ਕੇ ਧੜੀ ਦੁਬਾਰੇ ਲਾਤੀ ਯਾਰ ਤੈਂ।
ਕੀ ਕਰਿਆ ਚਾਚਾ? ਚਾਚਾ ਓ ਚਾਚਾ, ਮੈਂ ਕੀ ਕਰਾਂ ਮੇਰੇ ਸਾਲੇ ਦਾ, ਹੁਣ ਮੈਂ ਕੀ ਦੱਸਾਂ।
ਪਹਿਲਾਂ ਮੈਂ ਤੈਨੂੰ ਤੜਕੇ ਕਿਹਾ ਸੀ ਵੀ ਜੇ ਹੱਥ ਪੈਂਦਾ ਤਾਂ ਪੰਗਾ ਲਈ, ਤਾਂ ਪੰਗਾ ਲਈ।
ਹਾਂ,
ਤੂੰ ਆਹ ਦੇਖ ਲੈ ਨਵਾਂ ਨਵਾਂ ਜੱਬ ਛੇੜ ਕੇ ਰੱਖਦਾ ਯਾਰ ਇਹ।
ਤੜਕੇ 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 ਚਾਚਾ ਨਸ਼ੇ ਪੱਤੇ ਬੱਤ ਸੀ, ਸਰੀਰ ਕਹਿ ਰਿਹਾ ਸੀਗਾ ਵੀ ਸਾਰਾ ਕੁਝ ਸਹੀ ਕਰ ਦੂੰ। ਹੁਣ ਦੁਪਹਿਰੇ ਨਸ਼ੇ ਪੱਤੇ ਸਰੀਰ ਹੰਭ ਗਿਆ, ਹੁਣ ਮੇਰਾ ਸਾਲਾ ਸਰੀਰ ਕਹਿੰਦਾ ਵੀ ਪੰਗੇ ਨਾ ਲੈ ਲਈ, ਦੇਖੀ ਆਰਾਮ ਨਾਲ।
ਮੇਰਾ ਸਾਲਾ ਮੇਰਾ ਜਿਹੜੀ ਗੱਲ ਹੁਣ ਦੱਸ, ਹੁਣ ਕੀ ਕਰੀਏ?
ਹੁਣ ਹੁਣ ਕੀ ਕਰਨਾ? ਜਿਹੜਾ ਚੰਦ ਚੜਾਉਣਾ ਸੀ ਮੈਂ ਤਾਂ ਦਿੱਤਾ ਚੜਾ, ਤੇ ਤੂੰ ਸੱਦ ਲੈ ਕੰਪਿਊਟਰ ਕਰਾ ਲੈ ਨੂੰ।
ਹਾਂ
ਹੋ ਤੇਰੀ।
ਮੇਰਾ ਸਾਲੇ ਨੇ ਮੇਰੇ।